ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਪਿੰਡ ਮੇਰਾ ਹੈਗਾ ਸਹਿਣਾ, ਬਰਨਾਲੇ ਦੇ ਲਾਗੇ।
ਓਕੇ, ਠੀਕ ਹੈ ਜੀ।
ਸਹਿਣਾ ਭਦੌੜਾ। ਅਤੇ ਪਿੱਤੇ ਦੇ ਵਿੱਚ ਮੈਂ ਨਾ ਬ- ਬਹੁਤ ਟਾਈਮ ਤੋਂ ਦਵਾਈਆਂ ਲੈ ਰਹੀ ਸੀ। ਮੈਂ ਦਵਾਈਆਂ ਲੈਂਦੀ ਸੀ, ਮੇਰੇ ਯੂਰੀਆ ਜ਼ਿਆਦਾ ਬਣਦਾ ਸੀਗਾ।
ਓਕੇ, ਠੀਕ ਹੈ।
ਅੱਠ ਪੁਆਇੰਟ ਮੈਨੂੰ ਯੂਰੀਆ ਰਹਿੰਦਾ ਸੀ, ਲੀਵਰ ਮੇਰਾ ਫੈਟੀ ਹੋ ਗਿਆ ਸੀ।
ਮਤਲਬ ਕਾਫੀ ਟ- ਕਿੰਨੇ ਕੁ ਸਾਲਾਂ ਤੋਂ?
ਇਹ ਸਰ ਸੀਗੇ ਮੈਨੂੰ ਪੰਦਰਾਂ ਸਾਲ ਤੋਂ ਸੀਗੀ ਪ੍ਰੋਬਲਮ।
ਪੰਦਰਾਂ ਸਾਲ ਤੋਂ ਜਿਵੇਂ ਯੂਰਿਕ ਐਸਿਡ ਬਣਨਾ।
ਹਾਂਜੀ, ਯੂਰਿਕ ਐਸਿਡ। ਮੈਂ ਦਵਾਈਆਂ ਬਹੁਤ ਖਾਧੀਆਂ ਯੂਰਿਕ ਐਸਿਡ ਦੀਆਂ, ਅਤੇ ਕਦੇ ਮੈਂ ਕਿਤੋਂ ਲੈ ਲੈਣੀ, ਦੇਸੀ ਦਵਾਈ ਦੇ ਦੇਣੀ ਕਦੇ ਇਹਨਾਂ ਨੇ ਕਿਸੇ ਨੇ, ਕਦੇ ਡਾਕਟਰ ਕੋਲ ਜਾਂਦੀ ਉਹਨਾਂ ਨੇ ਆਪਦੇ ਹਿਸਾਬ ਨਾਲ ਦੇ ਦੇਣੀ।
ਓਕੇ,
ਅਤੇ ਫਿਰ ਮੈਂ ਦਵਾਈਆਂ ਖਾਂਦੀ ਖਾਂਦੀ ਅਤੇ ਨਾਲੇ ਤਾਂ ਮੇਰੇ ਪੰਜ ਰਸੌਲੀਆਂ ਹੋ ਗਈਆਂ।
ਅੱਛਾ,
ਹਾਂਜੀ, ਬੱਚੇਦਾਨੀ ਦੇ ਵਿੱਚ ਸੀਗੀਆਂ ਦੋ ਰਸੌਲੀਆਂ ਮਾਸ ਵਾਲੀਆਂ ਅਤੇ ਤਿੰਨ ਪਾਣੀ ਵਾਲੀਆਂ ਸੀਗੀਆਂ।
ਠੀਕ ਹੈ। ਓਕੇ, ਸਾਈਜ਼ ਕਿੰਨਾ ਕਿੰਨਾ ਸੀ ਉਹਨਾਂ ਦਾ ਬਾਈ?
ਸਾਈਜ਼ ਜੀ ਸਭ ਤੋਂ ਵੱਡੀ ਦਾ ਤਾਂ ਸੀਗਾ ਸੈਂਤੀ ਐਮ ਐਮ।
ਅੱਛਾ,
ਹਾਂਜੀ, ਅਤੇ ਦੂਜਿਆਂ ਦਾ ਕਿਸੇ ਦਾ ਤੇਰ੍ਹਾਂ ਐਮ ਐਮ, ਚੌਦਾਂ ਦਾ, ਕਿਸੇ ਦਾ ਅਠਾਈ ਦਾ, ਉਨੱਤੀ ਦਾ, ਐਂ ਸੀਗਾ।
ਓਕੇ, ਇਸ ਤਰ੍ਹਾਂ ਸੀ।
ਹਾਂਜੀ।
ਮਤਲਬ ਦੋ ਪਾਣੀ ਵਾਲੀਆਂ, ਬਾਕੀ ਤਿੰਨ ਮਾਸ ਵਾਲੀਆਂ ਹੋ ਗਈਆਂ।
ਹਾਂਜੀ, ਤਿੰਨ ਮਾਸ ਵਾਲੀਆਂ ਸੀਗੀਆਂ।
ਠੀਕ ਹੈ।
ਹਾਂਜੀ।
ਜਿਹੜੀ ਪੀਤੇ 'ਚ ਪਥਰੀ ਸੀ ਉਹ ਕੀ ਸਾਈਜ਼?
ਪਿੱਤੇ 'ਚ ਪੱਥਰੀ ਸੀਗੀ ਸਰ। ਮੈਂ ਜਦੋਂ ਦਵਾਈ ਤਾਂ ਮੈਂ ਆਪਦੀ ਰਸੌਲੀਆਂ ਵਾਸਤੇ ਲੈਤੀ ਸੀ, ਫਿਰ ਮੈਂ ਸ- ਦੁਬਾਰਾ ਸਕੈਨ ਕਰਵਾਈ ਤਾਂ ਮੈਂ ਡਾਕਟਰ ਨੂੰ ਪੁੱਛਿਆ, ਮੈਂ ਕਿਹਾ ਸਰ ਵੀ ਐਂ ਕਰਕੇ ਵੀ ਮੇਰੇ ਪਿੱਤੇ 'ਚ ਪੱਥਰੀ ਬਣ ਗਈ। ਉਹ ਮੈਨੂੰ ਕਹਿੰਦਾ ਵੀ ਭੈਣ ਆਪਰੇਸ਼ਨ ਕਰਾਉਣਾ ਪਊਗਾ, ਵੀ ਜਦ ਮਰਜ਼ੀ ਕਰਾ ਲਾ, ਹੁਣ ਕਰਾ ਲਾ, ਚਾਹੇ ਮਹੀਨੇ ਨੂੰ ਕਰਾ ਲਾ, ਚਾਹੇ ਦੋ ਮਹੀਨੇ ਨੂੰ ਕਰਾ ਲਾ, ਵੀ ਤੈਨੂੰ ਆਪਰੇਸ਼ਨ ਤੋਂ ਇਲਾਵਾ ਕੋਈ ਹੱਲ ਨਹੀਂ ਹੈਗਾ ਇਹਦਾ।
ਓਕੇ। ਹੂੰ।
ਮੈਂ ਕਿਹਾ ਮੈਨੂੰ ਐਂ ਸੀਗਾ ਵੀ ਜੇ ਮੈਂ ਆਪਰੇਸ਼ਨ ਕਰਾ ਲਿਆ ਤਾਂ ਇਹਦੇ ਨਾਲ ਅੱਗੇ ਆਉਣ ਵਾਲੀਆਂ ਦਿੱਕਤਾਂ ਬਹੁਤ ਆਉਂਦੀਆਂ, ਮੈਨੂੰ ਇਹ ਲੱਗਦਾ ਹੁੰਦਾ ਸੀਗਾ।
ਓਕੇ। ਹੂੰ, ਬਿਲਕੁਲ। ਹੂੰ।
ਅਤੇ ਜਦੋਂ ਵੀ ਮੈਂ ਫਿਰ ਉਹ ਕਰਦੀ, ਕਿਉਂਕਿ ਮੈਂ ਸ ਆਪਦੇ ਘਰ ਵਿੱਚ ਸੀਗਾ ਕਿ ਡਾਕਟਰ ਦਾ ਮੈਨੂੰ ਪਤਾ ਸੀਗਾ ਵੀ ਐਂ ਕਰਕੇ ਵੀ ਇਹਦੇ ਨਾਲ ਪ੍ਰੋਬਲਮ ਆਉਂਦੀ ਆ ਦੂਜੀ ਦਵਾਈ ਨਾਲ, ਅਤੇ ਮੈਨੂੰ ਇਹ ਸੀਗਾ ਵੀ ਐਂ ਨਹੀਂ ਖੁਰ ਖਰਜੇ ਵੀ ਨਿਕਲ ਜਾਵੇ।
ਹੂੰ। ਹੂੰ।
ਅਤੇ ਫਿਰ ਮੈਨੂੰ ਇੱਕ ਵੀਰ ਤੋਂ, ਸਾਡੇ ਗੁਆਂਢੀ ਆਉਂਦਾ ਹੁੰਦਾ ਸੀ ਮੁੰਡਾ, ਉਹ ਤੋਂ ਮੈਨੂੰ ਪਤਾ ਲੱਗਿਆ।
ਬੋਡੀ ਸਰਵਿਸ ਬਾਰੇ।
ਹਾਂਜੀ, ਬੋਡੀ ਸਰਵਿਸ ਬਾਰੇ। ਉਹ ਮੈਨੂੰ ਕਹਿੰਦਾ ਭੈਣ ਤੂੰ ਰੋਜ਼ ਦਵਾਈਆਂ ਖਾਂਦੀ ਰਹਿੰਦੀ ਆ ਕਿਤੇ ਕਿਤੇ, ਕਿਉਂਕਿ ਮੈਂ ਉਹਨੂੰ ਕਈ ਵਾਰੀ ਨਾਲ ਲੈ ਗਈ ਸੀਗੀ ਦਵਾਈ ਲੈਣ ਵਾਸਤੇ।
ਅੱਛਾ, ਠੀਕ ਹੈ।
ਅਤੇ ਉਹ ਮੈਨੂੰ ਕਹਿੰਦਾ ਤੂੰ ਐਂ ਕਰ ਵੀ ਤੂੰ ਉਹ ਲੈ ਕੇ ਦੇਖ ਲੈ। ਮੈਂ ਕਿਹਾ ਵੀਰੇ ਮੈਂ ਘਰੇ ਰਾਏ ਬਣ ਕੀਤੀ ਮੈਂ ਬ੍ਰਦਰ ਨਾਲ ਦੇਣਾ, ਮੇਰਾ ਬ੍ਰਦਰ ਮੈਨੂੰ ਕਹਿੰਦਾ ਸੀ ਆਪਰੇਸ਼ਨ ਕਰਾ ਲਾ ਵੀ ਪਿੱਤੇ ਦੀ ਪੱਥਰੀ ਨਹੀਂ ਨਿਕਲਦੀ ਵੀ।
ਹੂੰ, ਆਹੋ, ਹਰੇਕ ਜਿਹਨੇ ਡਾਕਟਰ ਉਹਨਾਂ ਨੇ ਵੀ ਇਹੀ ਸਲਾਹ ਦਿੱਤੀ ਹੋਣੀ ਵੀ ਤੁਹਾਨੂੰ ਵੀ ਨਿਕਲਦੀ ਨਹੀਂ, ਆਪਰੇਸ਼ਨ ਹੀ ਕਰਾਉਣਾ ਪਊ।
ਹਾਂਜੀ, ਵੀ ਹਾਂਜੀ, ਵੀ ਨਿਕਲਦੀ ਨਹੀਂ। ਕਹਿੰਦਾ ਵੀ ਤੈਨੂੰ ਕਿਹਨੇ ਕਹਿ ਤਾ ਵੀ ਪਿੱਤੇ ਦੀ ਪੱਥਰੀ ਨਿਕਲ ਜੂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿੱਥੇ ਮੈਂ ਹੋਰ ਦਵਾਈਆਂ ਖਾਂਦੀ ਮੈਂ ਵਰਤ ਕੇ ਦੇਖ ਲੈਂਦੀ ਹਾਂ ਤਾਂ ਕੀ ਹੁੰਦਾ। ਨਹੀਂ ਫਿਰ ਮੈਨੂੰ ਲੱਖ ਡੇਢ ਲੱਖ ਰੁਪਈਆ ਤਾਂ ਆਪਰੇਸ਼ਨ 'ਤੇ ਲਾਉਣੇ ਪੈਣਾ।
ਹੂੰ, ਕਿਉਂਕਿ ਤੁਹਾਡੇ ਆਪਰੇਸ਼ਨ ਵੀ ਦੋ ਸੀ, ਪੀਤੇ ਦਾ ਹੋ ਗਿਆ, ਬੱਚੇਦਾਨੀ ਦਾ ਹੋ ਗਿਆ, ਹੈ ਨਾ?
ਅਤੇ ਬਾਅਦ ਹਾਂਜੀ ਸਰ, ਹਾਂਜੀ ਹਾਂਜੀ। ਮੈਂ ਇਸੇ ਗੱਲ ਤੋਂ ਡਰਦੀ ਸੀ ਸਰ। ਮੈਂ ਇੱਕ ਮੈਂ ਮੈਨੂੰ ਇਹ ਸੀ, ਮੈਂ ਇੱਕ ਸਿਲਾਈ ਦਾ ਕੰਮ ਕਰਦੀ ਹੁੰਦੀ ਸੀ।
ਓਕੇ।
ਮੈਨੂੰ ਬੈਠਣਾ, ਜਦੋਂ ਵੀ ਮੈਂ ਡਾਕਟਰ ਕੋਲ ਜਾਣਾ ਉਹਨਾਂ ਨੇ ਮੈਨੂੰ ਬੈਠਣ ਕਹਿੰਦੇ ਬੈਠਣ ਨਾਲ ਸੋਜ ਆਉਂਦੀ ਆ, ਪੈਰਾਂ ਨੂੰ ਸੋਜ ਆ ਜਾਂਦੀ, ਜਾਂ ਪੈਰਾਂ ਚੱਪਲਾਂ ਪੈਣੋਂ ਹਟ ਜਾਂਦੀਆਂ ਪੈਰਾਂ ਦੇ ਵਿੱਚ।
ਅੱਛਾ,
ਜਿਵੇਂ ਸਰਦੀ ਹੁੰਦੀ ਤਾਂ ਮੇਰੇ ਬੂਟ ਵੀ ਨਹੀਂ ਸੀ ਪੈਂਦੇ ਹੁੰਦੇ।
ਇੰਨੇ ਸੁੱਜ ਜਾਂਦੇ ਸੀ।
ਹਾਂਜੀ, ਜ਼ਿਆਦਾ ਬਹੁਤ ਜ਼ਿਆਦਾ ਸੋਜ ਆਉਣ ਲੱਗ ਜਾਂਦੀ। ਅਤੇ ਕਿਉਂ ਮੇਰਾ ਵਜ਼ਨ ਵੀ ਬਹੁਤ ਜ਼ਿਆਦਾ ਹੋ ਗਿਆ ਸੀਗਾ, ਇੱਕ ਕੁਆਂਟਲ ਅਠਾਈ ਕਿੱਲੋ ਵਜ਼ਨ ਹੋ ਗਿਆ ਸੀ।
ਠੀਕ ਹੈ। ਓਕੇ। ਅੱਛਾ, ਮਤਲਬ ਦਵਾਈਆਂ ਖਾ ਖਾ ਕੇ, ਮਤਲਬ ਪਹਿਲਾਂ ਯੂਰਿਕ ਐਸਿਡ ਤੋਂ ਪ੍ਰੋਬਲਮ ਵਧੀ, ਫਿਰ ਬੱਚੇਦਾਨੀ ਚ ਰਸੌਲੀਆਂ ਹੋ ਗਈਆਂ, ਫਿਰ ਉਹਦੀਆਂ ਸਾਰੀਆਂ ਦਵਾਈਆਂ ਅਲੱਗ-ਅਲੱਗ, ਕਿੰਨੇ ਕੁ ਥਾਵਾਂ ਦਵਾਈਆਂ ਖਾਧੀਆਂ ਬਾਈ?
ਹਾਂਜੀ। ਹਾਂਜੀ, ਦਵਾਈਆਂ ਖਾ ਕੇ। ਹਾਂਜੀ। ਹਾਂਜੀ। ਦਵਾਈਆਂ ਤਾਂ ਸਰ ਮੈਂ ਕੋਈ ਛੱਡਿਆ ਨਹੀਂ ਹੈਗਾ ਡਾਕਟਰ, ਲੋਕਲ ਵੀ, ਹਾਂ, ਜਿੱਥੋਂ ਵੀ ਪਤਾ ਲੱਗ ਜਾਂਦਾ।
ਓਕੇ, ਹਰੇਕ ਜਗ੍ਹਾ ਤੇ ਗਏ, ਹਰੇਕ ਡਾਕਟਰ ਕੋਲੇ।
ਮੈਂ ਬਰਨਾਲੇ ਤੋਂ ਵੀ ਬਹੁਤ ਖਾਧੀਆਂ,
ਓਕੇ।
ਅੱਛਾ।
ਟੈਸਟ ਵਗੈਰਾ ਵੀ ਬਹੁਤ ਕਰਾਏ।
ਅਲਟਰਾ ਅਲਟਰਾਸਾਊਂਡ ਕਿੰਨੇ ਕਰਾਏ ਬਾਈ ਤੁਸੀਂ ਨੇ?
ਅਲਟਰਾਸਾਊਂਡ ਸਰ ਮੈਂ ਸਾਲ ਬਾਅਦ ਕਰਾਉਂਦੀ ਹੁੰਦੀ ਸੀ, ਮੈਂ ਸੱਤ ਵਾਰੀ ਅਲਟਰਾਸਾਊਂਡ ਕਰਾਈ।
ਮੈਂ ਵਾਰੀ ਵਾਰੀ ਦਵਾਈ ਵੀ ਹੁਣ ਨਿਕਲ ਜੇ, ਹੁਣ ਨਿਕ- ਹੁੰਦਾ ਹੀ ਆ ਬੰਦੇ ਨੂੰ।
ਹਾਂਜੀ, ਵਾਰੀ ਹਾਂ। ਮੈਂ ਸੋਚਦੀ ਹੁੰਦੀ ਸੀ ਵੀ ਚਲੋ ਫਰਕ ਪੈ ਜੇ ਮੈਨੂੰ, ਕਿਉਂਕਿ ਮੈਂ ਸਿਲਾਈ ਦਾ ਕੰਮ ਕਰਦੀ, ਮੇਰਾ ਰੁਜ਼ਗਾਰ ਚੱਲੀ ਜਾਊਗਾ।
ਬਹੁਤ ਪੁੜੀਆਂ ਪੜੀਆਂ, ਬਹੁਤ ਕੁਝ ਖਾ ਕੇ ਦੇਖਿਆ
ਹਾਂਜੀ ਹਾਂਜੀ ਮੈਂ ਦੇਸੀ ਵੀ ਦਵਾਈਆਂ ਬਹੁਤ ਖਾਧੀਆਂ ਸੀ।
ਓਕੇ।
ਤੇ ਫਿਰ ਮੈਨੂੰ ਆਖਰ ਨੂੰ ਫਿਰ ਮੈਨੂੰ ਜਦੋਂ ਬੋਡੀ ਸਰਵਿਸ ਦਾ ਪਤਾ ਲੱਗਿਆ ਤਾਂ ਮੈਂ ਬੋਡੀ ਸਰਵਿਸ ਵਰਤਿਆ। ਵਰਤ ਕੇ ਬੋਡੀ ਸਰਵਿਸ ਤੇ ਮੈਂ ਫੇਸ ਸਕੈਨ ਕਰਵਾਈ, ਫਿਰ ਮੈਂ ਅੱਠਵੀਂ ਸਕੈਨ ਕਰਵਾਈ।
ਅੱਛਾ।
ਤੇ ਉਹਦੇ ਵਿੱਚ ਮੈਨੂੰ ਕਲੀਅਰ ਹੋ ਗਿਆ ਵੀ ਨਾ ਤੇ ਮੇਰੇ ਪਥਰੀਆਂ ਨੇ ਤੇ ਨਾ ਹੀ ਮੇਰੇ ਰਸੌਲੀਆਂ ਨੇ।
ਕੁੱਲ ਪੰਜਾਹ ਦਿਨਾਂ ਤੋਂ ਬਾਅਦ?
ਹਾਂਜੀ, ਪੰਜਾਹ ਦਿਨਾਂ ਤੋਂ ਬਾਅਦ ਮੈਂ ਸਟਾਰਟ।
ਕਿਆ ਬਾਤ, ਓਕੇ। ਮਤਲਬ ਤੁਸੀਂ ਲਿਆ ਅ, ਕੀ ਸੋਚ ਕੇ ਭੈਣ ਜੀ ਲਿਆ ਸੀ? ਕਿਉਂਕਿ ਬਹੁਤ ਪਰਿਵਾਰ ਨੇ ਵੀ ਆਏ ਕਿਵੇਂ ਹੋ ਜੂ, ਕੁਛ ਨੂੰ ਜਾਇਜ਼ ਆ ਬੰਦਿਆਂ ਦਾ ਹਨਾ, ਵੀ ਦਵਾਈਆਂ ਨਾਲ ਆਪਰੇਸ਼ਨ ਨਾਲ ਜਿਹੜਾ ਕੰਮ ਹੋਣ ਵਾਲਾ ਵੀ ਬੋਡੀ ਸਰਵਿਸ
ਹਾਂਜੀ। ਮੈਨੂੰ ਸਰ ਮੈਂ ਇਹ ਸੋਚਦੀ ਫੇਸ ਤਾਂ ਮੇਰਾ ਬਸ ਇਹ ਬਣਿਆ ਸੀਗਾ ਵੀ ਮੈਨੂੰ ਹੋਮੋਪੈਥੀ ਦਵਾਈਆਂ ਖਾ ਖਾ ਮੈਂ ਅੱਕ ਗਈ ਸੀਗੀ।
ਕਿਵੇਂ ਤੁਹਾਡਾ ਫੇਥ ਕਿਵੇਂ ਬਣਿਆ? ਓਕੇ।
ਐਲੋਪੈਥੀ ਖਾਂਦੀ ਸੀ ਬਹੁਤ ਟਾਈਮ ਸਮੇਂ ਤੋਂ ਖਾਂਦੀ ਸੀ, ਕਿਉਂਕਿ ਮੈਂ ਵੀਹ ਸਾਲ ਤੋਂ ਹੀ ਮੰਨ ਕੇ ਚਲੋ ਮੈਨੂੰ ਤੀਹ ਸਾਲ ਹੋ ਗਏ, ਚਾਲੀ ਸਾਲ ਦਵਾਈਆਂ ਖਾਂਦੀ ਨੂੰ, ਉਦੋਂ ਦੀ ਖਾ ਰਹੀ ਸੀ, ਉਹਨਾਂ ਤੋਂ ਮੈਂ ਅੱਕ ਚੁੱਕੀ ਸੀ ਦਵਾਈਆਂ ਤੋਂ।
ਠੀਕ ਹੈ।
ਮੈਨੂੰ ਇਹ ਹੁੰਦਾ ਸੀ ਵੀ ਜਾਂ ਤਾਂ ਦੇਸੀ ਦਵਾਈ ਨਾਲ ਆਰਾਮ ਆ ਜੇ, ਵੀ ਜਾਂ ਕੋਈ ਇਹੋ ਜਿਹੀ ਦਵਾਈ ਮਿਲ ਜੇ ਵੀ ਜਿਹਦੇ ਨਾਲ ਖੁਰਕੇ ਨਿਕਲ ਜਾਣ।
ਠੀਕ ਹੈ।
ਤੇ ਘਰਦਿਆਂ ਦਾ ਵੀ ਮੈਨੂੰ ਬੋਲਣਾ, ਕਹਿੰਦੇ ਤੇਰੇ ਪੈਰ ਸੁੱਜੀ ਜਾਂਦੇ, ਤੂੰ ਬਾਅਦ ਫ- ਫਾਲਤੂ ਦਵਾਈਆਂ ਖਾਂਦੀ ਆ, ਬਾਰ-ਬਾਰ ਡਾਕਟਰਾਂ ਕੋਲ ਜਾਂਦੀ ਹਾਂ, ਤੈਨੂੰ ਕੋਈ ਕਿੱਦਾਂ ਦੀ ਦਵਾਈ ਦੇ ਦਿੰਦਾ, ਕੋਈ ਕਿੱਦਾਂ ਦੀ ਦੇ ਦਿੰਦਾ।
ਓਕੇ।
ਤੇ ਬਰਾਦਰ ਵੀ ਮੇਰਾ ਬੋਲਣ ਲੱਗ ਗਿਆ।
ਹੁੰਦਾ ਹੀ ਹੈ ਬਾਈ, ਸਾਰੇ ਪਰਿਵਾਰ ਨੂੰ ਫਿਕਰ ਤਾਂ ਪਰਿਵਾਰ ਦੇ ਮੈਂਬਰ ਦਾ ਹੁੰਦਾ ਹੀ ਹੈ।
ਹਾਂਜੀ।
ਤੇ ਮਤਲਬ ਹੁਣ ਕਲੀਅਰ ਹੋ ਚੁੱਕੀਆਂ ਨੇ?
ਹਾਂਜੀ, ਕਲੀਅਰ ਹੋ ਚੁੱਕੀਆਂ ਨੇ ਸਰ।
ਓਕੇ।
ਮੈਂ ਪੰਜਾਹ ਦਿਨਾਂ ਦਾ ਬੋਡੀ ਸਰਵਿਸ ਵਰਤਿਆ ਸੀ ਤੇ ਜਦ
ਕਿੰਨਾ ਟਾਈਮ ਹੋ ਗਿਆ ਭੈਣ ਜੀ ਰਿਜ਼ਲਟ ਆਏ ਨੂੰ ਤੁਹਾਨੂੰ?
ਮੈਨੂੰ ਰਿਜ਼ਲਟ ਆਏ ਨੂੰ ਜੀ ਤੀਜਾ ਸਾਲ ਲੱਗਿਆ।
ਨਹੀਂ, ਬਹੁਤ ਪਰਿਵਾਰ ਦੋਸਤੋ ਸੋਚਦੇ ਨੇ ਵੀ ਕਿਤੇ ਅਸੀਂ ਵਰਤ ਲਿਆ ਫੇਰ ਨਾ ਹੋ ਜੇ। ਦੇਖੋ, ਫਿਰ ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਬਈ ਇਹ ਕੋਈ ਦਵਾਈ ਨਹੀਂ, ਸਰੀਰ ਦੀ ਸਫਾਈ ਆ। ਬੋਡੀ ਸਰਵਿਸ ਤੁਸੀਂ ਨਾਮ ਤੋਂ ਹਿਸਾਬ ਲਾ ਲਿਆ ਹੋਣਾ, ਪੰਜਾਹ ਦਿਨ ਦਾ ਜੋ ਦਿੱਤਾ ਗਿਆ, ਪੰਜਾਹ ਦਿਨ ਤੋਂ ਬਾਅਦ ਤੁਹਾਡਾ ਰਿਜ਼ਲਟ ਤੁਸੀਂ ਆਪ ਹੀ ਦੱਸੋਗੇ। ਠੀਕ ਹੈ ਜੀ। ਤਾਂ ਜਿਵੇਂ ਭੈਣ ਜੀ ਨੇ ਲਿਆ, ਪੰਜਾਹ ਦਿਨਾਂ ਬਾਅਦ ਰਿਜ਼ਲਟ ਆ ਗਿਆ। ਅੱਜ ਤਿੰਨ ਸਾਲ ਭੈਣ ਜੀ ਛੱਡੇ ਨੂੰ ਹੋ ਗਏ?
ਹਾਂਜੀ, ਤਿੰਨ ਸਾਲ ਹੋ ਗਏ ਸਰ।
ਹਰੇਕ ਸਾਲ ਵਰਤ ਲੈਂਦੇ ਹੋ?
ਅਹ ਨਹੀਂ ਸਰ, ਮੈਂ ਉਦੋਂ ਬਾਅਦ ਵਰਤਿਆ ਵੀ ਹੈ ਜੀ।
ਅੱਛਾ ਜੀ।
ਹਾਂਜੀ, ਵਰਤਿਆ ਨਹੀਂ ਹੈਗਾ।
ਓਕੇ।
ਹੁਣ ਮੇਰਾ ਇਰਾਦਾ ਬਣਿਆ ਸੀਗਾ ਵੀ ਹੁਣ ਮੈਂ ਲੈ ਹਾਂਜੀ, ਵੀ ਵਰਤ ਲਾਂ।
ਨਾ ਵਰਤ ਲਿਆ ਕਰੋ ਸਾਲ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖ ਰਹੇ, ਕੀ ਸਲਾਹ ਦੇਣਾ ਚਾਹੋਗੇ?
ਮੈਂ ਉਹਨਾਂ ਭੈਣ ਭਾਈਆਂ ਨੂੰ ਇਹੀ ਸਲਾਹ ਦੇਣਾ ਚਾਹੁੰਦੀ ਹਾਂ ਵੀ ਦੇਖੋ, ਆਪਾਂ ਡਾਕਟਰ ਦੀਆਂ ਦਵਾਈਆਂ ਤਾਂ ਬਹੁਤ ਸਮੇਂ ਤੋਂ ਖਾਂਦੇ ਆ ਰਹੇ ਹਾਂ, ਇੱਕ ਵਾਰੀ ਆਪਾਂ ਨੂੰ ਸਫਾਈ ਸਰੀਰ ਦੀ ਜ਼ਰੂਰ ਕਰਾਉਣੀ ਚਾਹੀਦੀ ਆ। ਸਫਾਈ ਤੋਂ ਬਿਨਾਂ ਆਪਣਾ ਕੋਈ ਹੱਲ ਨਹੀਂ ਹੈਗਾ। ਜੇ ਸਫਾਈ ਕਰਾਵਾਂਗੇ ਤਾਂ ਆਪਾਂ ਆਉਣ ਵਾਲੀਆਂ ਬਿਮਾਰੀਆਂ ਤੋਂ ਬਚ ਜਾਵਾਂਗੇ।
ਓਕੇ।